ਸਾਡੇ ਥੋੜਾ ਜਿਹਾ ਮਤਲਬ ਜਲੰਧਰ ਅੰਮ੍ਰਿਤਸਰ ਦੀ ਬੋਲੀ ਨਾਲੋਂ ਸਾਡੀ ਬਹੁਤ ਫਰਕ ਹੈ।
ਅੱਜ ਅਸੀਂ ਜਿੰਨਾ ਮਰਜ਼ੀ ਦੁਖੀ ਹੋ ਲਈਏ, ਤੜਫ ਲਈਏ, ਸਾਰੇ ਮੈਂ ਦੇਖ ਰਹੇ ਹਾਂ ਪਰਿਵਾਰ, ਰਿਸ਼ਤੇਦਾਰ, ਭੈਣ ਭਾਈ ਅੱਜ ਬੜੇ ਦੁਖੀ ਨੇ, ਪਰ ਸਾਨੂੰ ਇਹ ਪਰਮਾਤਮਾ ਦਾ ਭਾਣਾ ਮੰਨਣਾ ਪੈਣਾ ਹੈ।
ਹੁਣ ਕੀ ਮਤਲਬ ਸੋਚੋਗੇ ਤੁਸੀਂ, ਤੁਹਾਡੇ ਪਰਿਵਾਰ ਦਾ ਕੋਈ ਮੈਂਬਰ ਹੈ, ਆਪਾਂ ਯਾਰ ਤੇਰਾ ਮੋਢਾ ਹੀ ਦੁਖਦਾ ਰਹਿੰਦਾ, ਜਾਂ ਡਾਕਟਰ ਕੋਲ ਵਗ ਜਾ,
ਸੋ ਮੈਂ
ਹੂੰ
ਤੇਰਾ ਗਿੱਟਾ ਹੀ ਦੁਖਦਾ ਰਹਿੰਦਾ, ਜਾਂ ਡਾਕਟਰ ਕੋਲ ਵਗ ਜਾ।
ਪੰਜਾਬ ਸਰਕਾਰ ਵੱਲੋਂ ਪਰਿਵਾਰ ਨੂੰ ਬੇਨਤੀ
ਹੂੰ
ਤੁਸੀਂ ਇੰਨੇ ਮੀਡੀਆ ਵਾਲੇ ਖੜੇ ਹੋ, ਤੁਸੀਂ ਸੋਚ ਸਕਦੇ ਹੋ ਵੀ ਗਿੱਟੇ ਗੋਡੇ ਦੇ ਆਪਰੇਸ਼ਨ 'ਚ ਬੰਦਾ ਮਰ ਜਾਊਗਾ,
ਕਰਾਂਗਾ ਕਿ ਅਸੀਂ ਇਸ ਨੌਜਵਾਨ ਪੁੱਤਰ ਲਈ, ਆਪਣੇ ਬੱਚੇ ਲਈ, ਆਪਣੇ ਵੀਰ ਲਈ, ਛੋਟੇ ਲਈ, ਇਸ ਹਲਕੇ ਦੇ ਵਿੱਚ, ਸ਼ਹਿਰ ਦੇ ਵਿੱਚ ਜਿੱਥੇ ਵੀ ਕਹਿਣਗੇ ਉਹਦੀ ਯਾਦਗਾਰ ਪਰਿਵਾਰ ਦੇ ਮੁਤਾਬਕ ਬਣਾਵਾਂਗੇ, ਤਾਂ ਕਿ ਉਹ ਹਮੇਸ਼ਾ ਬੱਚਾ ਜੋ ਹੈ ਸਾਡਾ ਦੁਨੀਆ ਦੇ ਉੱਪਰ ਹਮੇਸ਼ਾ ਅਮਰ ਰਹੇ।
ਹੈਨਾ? ਉਹ ਬੰਦੇ ਜਿਹੜੇ ਟੈਰਰਿਸਟ ਨੇ ਉਹ ਵੀ ਸੋਚਦੇ ਹੋਣਗੇ ਯਾਰ ਮੋਢੇ 'ਚ ਗੋਲੀ ਮਾਰ ਦੋ ਬੰਦਾ ਬਚ ਜਾਊਗਾ, ਮਾਰਨਾ ਨਹੀਂ ਡਰਾਉਣਾ ਹੀ ਆ। ਉਹਨਾਂ ਨਾਲੋਂ ਵੀ ਵੱਧ ਹੋ ਗਿਆ ਕੰਮ। ਨੌ ਵਜੇ ਪਰਿਵਾਰ ਕੋਲ, ਸਾਢੇ ਨੌ ਵੀਡੀਓ ਪਈ ਹੈ, ਮੈਨੂੰ ਉਹਨਾਂ ਨੇ ਵਿਖਾਇਆ, ਟਾਈਮਿੰਗ ਵਿਖਾਈ, ਕਹਿੰਦੇ ਵੀ ਉਹ ਪੂਰਾ ਹੋ ਚੁੱਕਿਆ ਸੀ, ਸ਼ਾਮ ਨੂੰ ਡਿਕਲੇਅਰ ਕੀਤਾ ਛੇ ਵਜੇ।
ਸੋ ਮੈਂ ਆਏ ਹੋਏ ਸਾਥੀਆਂ ਦਾ ਧੰਨਵਾਦ ਵੀ ਕਰਨਾ, ਪਰਮਪਿਤਾ ਪਰਮਾਤਮਾ ਨੂੰ ਅਰਦਾਸ ਕਰਨਾ ਕਿ ਸਾਡੇ ਬੱਚੇ ਨੂੰ, ਸਾਡੇ ਵੀਰ ਨੂੰ, ਨੌਜਵਾਨ ਸਾਥੀ ਨੂੰ, ਜੋ ਦੁਨੀਆ ਦੀ ਪ੍ਰੇਰਣਾ ਸੀ, ਯੁਵਾ ਆਈਕਨ ਸੀ, ਉਹਨੂੰ ਆਪਣੇ ਚਰਨਾਂ ਦੇ ਵਿੱਚ ਥਾਂ ਦੇਣਾ।
ਚਲੋ ਹਾਰਟ ਅਟੈਕ, ਪੈਰਾਲਾਈਜ਼, ਜੋ ਵੀ ਕਿਸੇ ਵੀ ਤਰੀਕੇ ਦੀ ਕੋਈ ਵੀ ਐਕਸ਼ਨ ਹੋਇਆ, ਉਹ ਡਿਊ ਟੂ ਮੈਡੀਸਨ ਹੀ ਹੋਇਆ ਨਾ। ਉਹ ਬਾਡੀ 'ਚ ਕੋਈ ਸੱਪ ਲੈ ਕੇ ਜਾਂ ਕੋਈ ਜ਼ਹਿਰ ਲੈ ਕੇ ਤਾਂ ਨਹੀਂ ਗਿਆ ਸੀ ਨਾ।
ਸਾਨੂੰ ਸਾਰਿਆਂ ਨੂੰ ਦੀ ਸ਼ਕਤੀ ਦੇਣਾ।
ਜੋ ਵੀ ਹੋਇਆ ਉੱਥੇ ਹਸਪਤਾਲ 'ਚ ਹੀ ਹੋਇਆ ਨਾ, ਹਸਪਤਾਲ ਦੀ ਸਿਕਿਉਰਿਟੀ ਦੇ ਵਿੱਚ ਹੋਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਿਰ ਫਿਰ ਕਿਵੇਂ ਮੁੱਕਰ ਸਕਦੇ ਨੇ ਸਾਰੇ ਕਿ ਯਾਰ ਤੰਦਰੁਸਤ ਬੰਦਾ ਵੜਿਆ ਹੋਊਗਾ ਉੱਥੇ, ਸੀਸੀਟੀਵੀ ਦੀ ਫੁਟੇਜ ਹੋਊਗੀ, ਉੱਥੇ ਵੜਿਆ ਹੋਊਗਾ, ਉੱਥੋਂ ਲਾਸ਼ ਬਾਹਰ ਆ ਰਹੀ ਹੈ, ਕੀ ਕਰਾਉਣ ਗਿਆ ਸਿਰਫ ਮੋਢੇ ਦਾ ਆਪਰੇਸ਼ਨ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਵੀ ਜੀ ਬਾਜਵਾ ਉਹਨਾਂ ਨੇ ਇਹ ਦਿੱਤਾ ਕਿ ਡੀਸੀ ਦਫ਼ਤਰ ਦੇ ਸਾਹਮਣੇ
ਇਹ ਸਵਾਲ ਬਣਦੇ ਆ। ਤੁਸੀਂ ਕਰੋ ਇਹ ਸਵਾਲ, ਸਾਰੇ ਕਰਨ, ਤੁਹਾਡੇ ਪਰਿਵਾਰ ਨੇ, ਤੁਹਾਡੇ ਬੱਚੇ ਆ, ਹੈਨਾ, ਤੁਹਾਡੇ ਰਿਸ਼ਤੇਦਾਰ ਨੇ, ਤੁਹਾਡੇ ਮਾਵਾਂ ਭੈਣਾਂ, ਤੁਹਾਡੇ ਪਿਓ ਨੇ।
ਲੰਗਰ ਦੇ ਨਾਲ ਸਾਡੇ ਦੇ ਸ਼ਰਧਾਂਜਲੀ ਆ ਰਹੀ ਹੈ,
ਬੱਚੇ ਸ਼ਰਾਰਤੀ ਹੁੰਦੇ ਆ, ਸੱਟਾਂ ਖਾਂਦੇ ਰਹਿੰਦੇ ਆ, ਕਿੱਥੇ ਭੇਜਾਂਗੇ, ਕਿਹਤੇ ਵਿਸ਼ਵਾਸ ਕਰਾਂਗੇ?
ਪਰ ਇਹ ਜਿਹੜਾ ਉਹਨਾਂ ਨੇ ਆਪਾਂ ਜੋ ਵੀ ਕੀਤਾ, ਜੋ ਉਹਨਾਂ ਕੁਝ ਹੋਇਆ, ਉਹਦੇ ਵਾਸਤੇ ਵੀ ਆਪਾਂ ਡਟ ਕੇ ਉਹਦਾ ਮੁਕਾਬਲਾ ਕਰੀਏ, ਇਨਸਾਫ ਲਈਏ।
ਅਸੀਂ ਕਹਿੰਦੇ ਨਹੀਂ ਸਾਡੀ ਜ਼ਿੰਦਗੀ ਸੇਫ ਆ, ਸਭ ਤੋਂ ਵੱਡੇ ਹਸਪਤਾਲ ਚੱਲੀਏ, ਉਹ ਤਾਂ ਯਮਰਾਜ ਦਾ ਘਰ ਬਣੇ ਪਏ ਆ, ਕਿਵੇਂ ਸੇਫ ਰੱਖਾਂਗੇ?
ਉਹ ਮੈਂ ਤੁਹਾਨੂੰ ਪਹਿਲਾਂ ਜੀ ਬੇਨਤੀ ਕਰਾਂਗਾ, ਉਹ ਦੋਨੋਂ ਵਾਸਤੇ ਆ ਜਾਣ।
ਇਹ ਸਵਾਲ ਤੁਹਾਨੂੰ ਹੈ, ਤੁਸੀਂ ਆਪਣੇ ਆਪ ਆਪਣੇ ਸੋਸ਼ਲ ਮੀਡੀਆ ਤੋਂ, ਆਪਣੇ ਪਲੇਟਫਾਰਮ ਤੋਂ ਜਵਾਬ ਦਿਓ, ਕਿਉਂਕਿ ਜੇ ਅਸੀਂ ਸਿਸਟਮ ਨੂੰ ਜਾਂ ਚੀਜ਼ਾਂ ਨੂੰ ਸਵਾਲ ਨਹੀਂ ਕਰਾਂਗੇ ਤਾਂ ਫਿਰ ਕਿਸੇ ਚੀਜ਼ ਦਾ ਹੱਲ ਨਹੀਂ ਹੁੰਦਾ।
ਉਸ ਤੋਂ ਬਾਅਦ ਬੀਬੀ ਸੁਖਮਨ ਕੌਰ ਜੀ ਉਹਨੂੰ ਬੇਨਤੀ ਕਰਾਂਗਾ, ਉਹ ਵੀ ਆ ਜਾਣ।
ਅੱਛਾ ਬਾਈ, ਉਹਨਾਂ ਨੇ ਤਾਂ ਸਿੱਧਾ ਕਹਿ ਦਿੱਤਾ ਸੀਗਾ ਕਿ ਵੀ ਕੁਝ ਗਲਤੀਆਂ ਜਿਹੜੀਆਂ ਨੇ ਉਹ ਘੁੰਮਣ ਬਾਈ ਤੋਂ ਵੀ ਹੋਈਆਂ ਤੇ ਉਸ ਤੋਂ ਬਾਅਦ ਜੋ ਕੁਝ
ਪਿੱਤਲ ਕੌਰ ਜੀ ਦੀ।
ਘੁੰਮਣ ਨੇ ਕੀ ਉੱਥੇ ਭੱਜ ਕੇ ਢਿੱਡੇ ਟੀਕਾ ਲਾ ਲਿਆ? ਘੁੰਮਣ ਨੇ ਕੀ ਗਲਤੀ ਕੀਤੀ ਹੈ ਮੈਨੂੰ ਦੱਸੋ ਤਾਂ ਸਹੀ।
ਜਿੱਦਾਂ ਉਹਨਾਂ ਨੇ ਇੱਕ
ਘੁੰਮਣ ਨੇ ਕਿਹਾ ਮੈਨੂੰ ਦੂਜਾ ਨਹੀਂ ਆ, ਮੈਂ ਮੈਨੂੰ ਸੱਪ ਲੜਾ। ਘੁੰਮਣ ਦੀ ਕੀ ਗਲਤੀ ਹੋ ਸਕਦੀ ਹੈ? ਗੱਲ ਕਰੀਏ, ਤੁਸੀਂ ਸਵਾਲ ਕਰੋ ਸਿਸਟਮ ਨੂੰ ਕਿ ਕੀ ਗਲਤੀ ਹੋ ਸਕਦੀ ਹੈ, ਇੱਕ ਮਰੀਜ਼ ਦੀ ਕੀ ਗਲਤੀ ਕਰ ਸਕਦਾ? ਮੈਂ ਮੈਂ ਆਪਰੇਸ਼ਨ ਕਰਾਇਆ, ਕਈ ਵਾਰ ਹੋਇਆ, ਜਾ ਕੇ ਸੁਰਤ ਨਹੀਂ ਆਉਂਦੀ, ਲਾਈਟਾਂ ਜਿਹੀਆਂ ਦੇਖ ਕੇ ਬੰਦਾ ਪਹਿਲੀ ਬੇਹੋਸ਼ ਜਾਣ ਲੱਗ ਜਾਂਦਾ।
ਹੂੰ
ਕੀ
ਐਨਸਥੀਸੀਆ ਦੀ ਡੋਜ਼ ਜ਼ਿਆਦਾ ਦਿੱਤੀ ਗਈ, ਐਨਸਥੀਸੀਆ
ਕਹਿਣਾ ਤਾਂ ਹੁਣ ਇਹੀ ਇਹੀ ਮਤਲਬ ਸਭ ਦਾ ਸ਼ੋਲਡਰ ਦੀ ਪੇਨ ਦੇ ਵਿੱਚ ਕੋਈ ਵੱਡੇ ਟੀਕੇ ਤਾਂ ਲੱਗਦੇ ਨਹੀਂ, ਐਨਸਥੀਸੀਆ, ਉਸ ਤੋਂ ਬਾਅਦ ਕੈਂਚੀਆਂ ਦਾ ਕੰਮ ਆ, ਠੀਕ ਹੈ।
ਐਨਸਥੀਸੀਆ ਲੱਗਦਾ ਜੀ ਜੀ
ਇਹਦਾ ਮਤਲਬ ਉਹਦੀ ਡੋਜ਼ ਵੱਧ ਗਈ ਹੋਣੀ ਹੈ।
ਬਿਲਕੁਲ।
ਬਾਕੀ ਹਸਪੀਟਲ ਦੱਸੇ, ਪੋਸਟਮਾਰਟਮ ਦੀ ਰਿਪੋਰਟ ਦੱਸੇ ਵੀ ਕੀ ਚੀਜ਼ ਘੁੰਮਣ ਦੀ ਗਲਤੀ ਕੀ ਸੀਗੀ।
ਅੱਛਾ ਬਈ, ਇੱਕ ਅਜਿਹਾ ਨੌਜਵਾਨ ਜੋ ਲੋਕਾਂ ਨੂੰ ਸਿਹਤ ਦਿੰਦਾ ਹੋਵੇ, ਅ ਜਿੱਥੇ ਬਾਡੀ ਬਿਲਡਰ ਨਾਨ ਵੈਜ ਖਾ ਖਾ ਕੇ ਜਿਹੜਾ ਆਪਣੇ ਸਰੀਰ ਬਣਾਉਂਦੇ ਨੇ, ਉੱਥੇ ਇੱਦਾਂ ਦੀਆਂ ਚੀਜ਼ਾਂ।
ਦੇਖੋ, ਵੈਜ ਨਾਨ ਵੈਜ ਦਾ ਕਨਸੈਪਟ ਨਹੀਂ ਕਹਿ ਸਕਦੇ, ਚਲੋ ਦੋਵੇਂ ਖੁਰਾਕਾਂ ਨੇ, ਠੀਕ ਹੈ, ਕਿਸੇ ਨੂੰ ਕੁਝ ਪਸੰਦ ਹੈ, ਕਿਸੇ ਨੂੰ ਕੁਝ ਪਸੰਦ ਹੈ।
ਹੂੰ
ਜੇ ਆਪਾਂ ਵੈਜ ਖਾਂਦੇ ਹਾਂ ਤਾਂ ਬੈਟਰ ਹੈ, ਠੀਕ ਹੈ।
ਹੂੰ
ਉਹ ਚੀਜ਼ ਨੂੰ ਸਾਈਡ ਤੇ ਰੱਖ ਕੇ ਆਪਾਂ ਜ਼ਿੰਦਗੀ ਦੀ ਗੱਲ ਕਰੀਏ ਨਾ, ਹੈਨਾ।
ਹੂੰ
ਜਾਨ ਗਈ ਆ, ਉਹ ਵੀ ਇੱਕ ਸਮਾਜ ਦੇ ਅਹੁਦੇਦਾਰ ਉਹ ਸੀਗਾ ਜੋ ਇੱਕ ਰਿਸਪੌਂਸਿਬਿਲਟੀ ਰੱਖਦਾ ਸੀ ਨੌਜਵਾਨਾਂ ਨੂੰ, ਜਿਹੜੇ ਨੌਜਵਾਨ ਦੇਖ ਕੇ ਕਰਦੇ ਯਾਰ ਇਹਦੇ ਵਰਗਾ ਬਣਨਾ।
ਕਿੰਨੇ ਕੁ ਮੁੰਡੇ ਨੇ? ਤੁਸੀਂ ਤੁਸੀਂ ਮੈਨੂੰ ਐਂ ਦੱਸੋ, ਪਿੱਛੋਂ ਵੀ ਆਵਾਜ਼ ਦੇ ਕੇ ਮੀਡੀਆ 'ਚ ਤੁਸੀਂ ਦੱਸ ਸਕਦੇ ਹੋ, ਤੁਸੀਂ ਦੱਸੋ ਵੀ ਕਿੰਨੇ ਕੁ ਮੁੰਡੇ ਨੇ ਪੰਜਾਬ 'ਚ ਵੀ ਦੇ ਕੇ ਕਹਿਣਾ ਵੀ ਲੋਕ ਕਹਿਣਗੇ ਇਹਦੇ ਵਰਗਾ ਬਣਨਾ? ਕੋਈ ਮੁੰਡਾ ਕਹੂਗਾ ਮੈਂ ਪੰਜ ਫੁੱਟ ਦੋ ਇੰਚ ਦਾ ਰਹਿ ਜਾ? ਕੋਈ ਕੁੜੀ ਕਹੂਗੀ ਮੈਂ ਪੰਜ ਫੁੱਟ ਦੀ ਰਹਿ ਜਾ? ਕੋਈ ਕਹੂਗਾ ਮੇਰੀ ਗਰੋਥ ਨਾ ਹੋਵੇ? ਕੋਈ ਕਹੂਗਾ ਸੁੱਕਾ ਰਵਾਂ? ਸਾਰੇ ਚਾਹਣਗੇ ਮੇਰਾ ਸੋਹਣਾ ਸਰੀਰ ਹੋਵੇ, ਮੇਰਾ ਸੋਹਣਾ ਕੱਦ ਕਾਠ ਹੋਵੇ। ਕਿਹਦੇ ਵਰਗਾ? ਉਹ ਜਿਹਦੀ ਡੈਥ ਹੋ ਗਈ ਉਹਦੇ ਵਰਗਾ। ਅੱਜ ਕੱਲ ਨਹੀਂ ਹੈ, ਲਿਆ ਕੇ ਨਹੀਂ ਵਿਖਾ ਸਕਦਾ। ਉਹ ਪਾਸਟ ਹੋ ਗਿਆ, ਉਹ ਚਲਾ ਗਿਆ, ਛੱਡ ਗਿਆ। ਅਗਲੀ ਵਾਰੀ ਮੇਰੀ ਵੀ ਹੋ ਸਕਦੀ ਹੈ, ਕਿਸੇ ਹੋਰ ਦੀ ਵੀ ਹੋ ਸਕਦੀ ਹੈ। ਅਸੀਂ ਤੁਰੇ ਫਿਰਦੇ ਹਾਂ, ਤੁਰੇ ਫਿਰਦਿਆਂ ਦੇ ਸੌ ਚੀਜ਼ਾਂ ਹੁੰਦੀਆਂ ਨੇ, ਅਸੀਂ ਜਾ ਰਹੇ ਡਾਕਟਰਾਂ ਕੋਲ।
ਪੰਜਾਬ ਦੇ ਦੋ ਉੱਘੇ ਕਲਾਕਾਰ, ਪਹਿਲਾਂ ਜਵੰਦਾ ਤੇ ਹੁਣ ਦੋਵੇਂ ਹੀ ਲਾਪਰਵਾਹੀ ਦੇ ਕਰਕੇ ਇਸ ਦੁਨੀਆ ਤੋਂ ਚਲੇ ਗਏ, ਕੀ ਕਹਿਣਾ ਚਾਹੋਗੇ?
ਕੀ ਕਹਿਣਾ ਚਾਹਾਂਗਾ, ਇਸ ਤੇ ਗਵਾ ਲਿਆ ਨਾ, ਉਹ ਚਲੇ ਗਏ, ਅੱਗੇ ਪਤਾ ਨਹੀਂ ਕਿੰਨਾ ਦੀ ਵਾਰੀ ਹੋਊਗੀ। ਮੈਨੂੰ ਤਾਂ ਐਂ ਲੱਗਦਾ ਜਦੋਂ ਕਦੇ ਕੋਈ ਘਟਨਾ ਵਾਪਰੀ ਮੈਂ ਤਾਂ ਥਾਂ ਤੇ ਹੀ ਮਰ ਜੂ, ਹਸਪਤਾਲ ਜਾ ਕੇ ਮਰਨਾ, ਇੱਥੇ ਹੀ ਸਾਹ ਛੱਡ ਦਈਏ। ਕੀ ਰਿਸਪੌਂਸਿਬਿਲਟੀ ਹੈ ਡਾਕਟਰਸ ਦੀ? ਕੀ ਲਿਖ ਕੇ ਦਿੰਦੇ ਆ, ਕਿਵੇਂ ਹੈ, ਤੁਹਾਨੂੰ ਕੀ ਸਿਕਿਉਰਿਟੀ ਹੈਗੀ ਹੈ? ਮੈਨੂੰ ਸਮਝ ਨਹੀਂ ਆਉਂਦੀ ਹੈਗੀ। ਇਹ ਸਿਸਟਮ ਨੂੰ ਸਵਾਲ ਬਣਦੇ ਆ, ਠੀਕ ਹੈ। ਸਾਡੇ ਵੱਡੇ ਵੱਡੇ ਅਫਸਰ, ਵੱਡੇ ਵੱਡੇ ਜਿਹੜੇ ਨੇਤਾ, ਗੁਰੂ, ਐਕਟਰ, ਮੰਤਰੀ ਸਾਰੇ ਬਿਮਾਰ ਹੁੰਦੇ ਆ, ਜਾਂਦੇ ਆ ਨਾ, ਉਹ ਵੀ ਡਰਦੇ ਹੋਣਗੇ, ਹੈ ਤਾਂ ਇਨਸਾਨ ਹੀ ਨੇ, ਉਹ ਸਿਸਟਮ ਚਲਾਉਂਦੇ ਨੇ, ਉਹ ਵੀ ਡਰਦੇ ਹੋਣਗੇ ਹਸਪਤਾਲ 'ਚ। ਇਹ ਇਹ ਚੀਜ਼ ਤੋਂ ਬਾਅਦ ਉਹ ਵੀ ਡਰੇ ਹੋਣਗੇ, ਪਰ ਡਰ ਕਿੰਨਾ ਕੁ ਚਿਰ ਹੈ? ਪਰ ਜਿਨ੍ਹਾਂ ਦੇ ਹਸਪਤਾਲ ਨੇ ਜਾਂ ਚੀਜ਼ਾਂ ਨੇ ਮਾਫੀ, ਉਹ ਵੀ ਉਹ ਵੀ ਇਨਸਾਨ ਨੇ।
ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰਜ਼ਮੀਨ ਉੱਤੇ ਬੈਠੀ ਸਮੁੱਚੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਗੱਜ ਕੇ ਫਤਿਹ ਦੀ ਸਾਂਝ ਪਾਉਂਦੇ, ਵਾਹਿਗੁਰੂ ਜੀ ਕਾ ਖਾਲਸਾ, Waheguru ji Ki Fateh.
ਮੈਨੂੰ ਪਤਾ ਨਹੀਂ ਕਿ ਇੱਕ ਇਨਸਾਨ ਦੂਜੇ ਇਨਸਾਨ ਤੋਂ ਕਮਾਉਣ ਲਈ ਉਹਦੀ ਜਾਨ ਵੀ ਲੈ ਸਕਦਾ ਹਨਾ। ਮੈਂ ਤਾਂ ਇੰਨਾ ਹੀ ਕਹਿਣਾ, ਬਾਕੀ ਸਿਸਟਮ ਨੂੰ ਤੁਸੀਂ ਸਵਾਲ ਕਰੋ। Thank you.
ਠੀਕ।